ਹਾਂਜੀ, ਸਵਾਗਤ ਆ ਦੋਸਤੋ ਤੁਹਾਡਾ ਸਾਰਿਆਂ ਦਾ ਤੁਹਾਡੇ ਆਪਣੇ channel Baba Jita Stud Farm YouTube channel ਦੇ ਉੱਤੇ, ਤੇ ਜਿਹੜੇ ਭਰਾ ਆਪਣੇ ਨਾਲ ਫੇਸਬੁੱਕ ਪੇਜ ਤੇ ਜੁੜੇ ਆ, ਉਹਨਾਂ ਦਾ ਵੀ ਤਹਿ ਦਿਲੋਂ ਸਵਾਗਤ ਹੈ, ਜੀ ਆਇਆਂ ਨੂੰ। ਤੇ ਦੋਸਤੋ, ਅੱਜ ਵੀਡੀਓ ਨਹੀਂ ਬਣੀ, ਅਸੀਂ ਤਾਂ ਸੋਚਿਆ ਅੱਜ ਇੱਕ ਛੋਟਾ ਜਿਹਾ ਬਲੌਗ ਪਾ ਦਈਏ, ਸਵੇਰ ਦਾ ਟਾਈਮ ਹੈ ਨਾ, ਤੁਹਾਨੂੰ ਜਾਨਵਰ ਦਿਖਾ ਦਈਏ ਤਾਂ ਜੋ ਜਿਹੜੇ ਭਰਾਵਾਂ ਨੇ ਜਾਨਵਰ ਖਰੀਦਣੇ ਆ ਉਹਨਾਂ ਨੂੰ ਪਤਾ ਚੱਲ ਜੇ ਆਪਣੇ ਕੋਲ ਇਦਾਂ ਦੀ ਕਲੈਕਸ਼ਨ ਖੜੀ ਆ ਤੇ ਇਦਾਂ ਦੇ ਜਾਨਵਰ ਖੜੇ ਆ, ਤੇ ਉਹ ਆਪਦਾ ਗੇੜਾ ਮਾਰ ਸਕਦੇ। ਸੋ ਆਪਾਂ ਵੀਡੀਓ ਕਰਦੇ ਹਾਂ ਸ਼ੁਰੂ, ਤੇ ਸਾਰੇ ਭਰਾਵਾਂ ਨੂੰ ਸਭ ਤੋਂ ਪਹਿਲਾਂ ਬੇਨਤੀ ਹੈ ਵੀ ਚੈਨਲ ਸਬਸਕ੍ਰਾਈਬ ਕਰ ਲਓ ਜਿਨ੍ਹਾਂ ਨੇ ਹਜੇ ਤੱਕ ਨਹੀਂ ਸਬਸਕ੍ਰਾਈਬ ਕੀਤਾ, ਤੇ ਚੱਲਦੀ ਚੱਲਦੀ ਵੀਡੀਓ ਨੂੰ ਲਾਈਕ, ਕਮੈਂਟ ਤੇ ਸ਼ੇਅਰ ਕਰ ਦਿਓ। ਤੇ ਵਧਦੇ ਹਾਂ ਆਪਾਂ ਵੀਡੀਓ ਵੱਲ ਨੂੰ। ਸਭ ਤੋਂ ਪਹਿਲਾਂ ਵਛੇਰੀ ਤੋਂ ਸ਼ੁਰੂਆਤ ਕਰਦੇ ਹਾਂ। ਕੰਨ ਦੇਖ ਕੇ ਪਛਾਣ ਲਹੂ ਵੀ ਹਾਂ, ਇਹ ਰੌਲੀ ਵਾਲੇ ਅਰਜਨ ਦੇ ਖਾਨਦਾਨ ਤੋਂ। ਦੋਸਤੋ, ਅਰਜਨ ਦੀ ਇਹ ਪੋਤੀ ਆ ਤੇ ਫੂਲਿਆਂ ਵਾਲੇ ਬਾਈ ਲੰਬੜਦਾਰ ਸਟੱਡ ਫਾਰਮ ਚੋਂ ਜਿਹੜਾ ਘੋੜਾ ਪਾਰਸ ਆ, ਉਹਦੀ ਬੱਚੀ ਆ। ਇਹਦੇ ਭੈਣ ਭਰਾ ਉਹਨਾਂ ਕੋਲ ਵੀ ਖੜੇ, ਨਕੰਦ ਵੀ ਪੈਂਹਠ ਪੈਂਹਠ ਛਿਆਹਠ ਇੰਚ ਹੋਏ ਖੜੇ ਆ। ਸੋ ਬੱਚੀ ਇਹ ਵੀ ਕੱਦ ਸੋਹਣਾ ਕਰੂ, ਲੈਂਥ ਲੁੰਥ ਦੀ ਚੰਗੀ ਆ, ਪੰਦਰਾਂ ਕੁ ਮਹੀਨਿਆਂ ਦੀ ਹੋਈ ਆ ਤੇ ਸੋਹਣੀ ਆ ਬਣਾਵਟ ਬਣੂਟ ਵਾਲੇ ਪਾਸ। ਤੇ ਬਾਕੀ ਆਪਾਂ ਸਾਰੇ ਜਾਨਵਰਾਂ ਦੀ ਬਾਈ ਕੱਲੇ ਕੱਲੇ ਕਰਕੇ ਨਾ ਡਿਟੇਲ ਦਿੰਨੇ ਆ, ਬਸ ਵੀਡੀਓ ਪੂਰੀ ਦੇਖ ਲਿਓ ਤਾਂ ਜੋ ਤੁਹਾਨੂੰ ਪ੍ਰੋਪਰ ਡਿਟੇਲ ਮਿਲ ਜੇ। ਤੇ ਸ਼ੁਰੂਆਤ ਆਪਾਂ ਅੰਦਰਲੇ ਜਾਨਵਰਾਂ ਚੋਂ ਕਰਦੇ ਹਾਂ ਦੋਸਤੋ। ਮਾਰਵਾੜੀ ਘੋੜੀਆਂ ਦੋ ਖੜੀਆਂ ਜੀ, ਜਿਹਨੇ ਥੋੜੇ ਪੈਸੇ ਲਾਉਣੇ ਆ, ਮੰਨ ਲਓ ਲੱਖੋਂ ਥੱਲੇ ਪੈਸੇ ਜਿਹੜੇ ਭਰਾਵਾਂ ਨੇ ਲਾਉਣੇ ਆ, ਦੋ ਘੋੜੀਆਂ ਖੜੀਆਂ ਮਾਰਵਾੜੀ। ਇਹਦੇ ਮੱਥੇ ਪਟਾ, ਦੋ ਪੈਰ ਚਿੱਟੇ, ਇਕਾਹਠ ਪਲੱਸ ਹਾਈਟ ਆ, ਖਾਲੀ ਆ ਮੌਕੇ ਤੇ। ਇਹਦੇ ਵੀ ਦੋ ਪੈਰ ਚਿੱਟੇ, ਮੱਥੇ ਫੁੱਲ ਆ ਤੇ ਇਹਦੀ ਸੱਠ ਕੁ ਇੰਚ ਹਾਈਟ ਆ। ਦੋਨੇ ਖਾਲੀ ਆ ਘੋੜੀਆਂ ਜੀ ਤੇ ਅੰਦਰ ਦੀਆਂ ਸਾਫ ਆ, ਚੈੱਕ ਕਰਵਾ ਸਕਦੇ ਹੋ ਤੁਸੀਂ। ਤੇ ਉਸ ਤੋਂ ਬਾਅਦ ਆ ਗਈ ਇਹ ਚਾਰ ਕੁ ਸਾਲ ਦੀ ਵਛੇਰੀ ਹੈ, ਘੋੜੀ ਮੰਨ ਸਕਦੇ ਹੋ, ਵਛੇਰੀ ਖਾਲੀ ਆ ਤੇ ਇਹਦੀ ਹਾਈਟ ਬਾਹਠ ਪਲੱਸ ਆ ਜੀ। ਸੰਜਾਫ ਨੀਲੇ ਡੱਬਾਂ ਵਾਲੀ ਸੰਜਾਫ ਘੋੜੀ ਆ, ਚਾਰ ਸਾਲ ਇਹਦੀ ਉਮਰ ਆ, ਤੁਰਦੀ ਤੁਰਦੀ ਬਾਕਮਾਲ ਆ। ਤੇ ਉਸ ਤੋਂ ਬਾਅਦ ਇਹ ਆ ਗਈ ਲਾਲ ਚੰਬੀ ਘੋੜੀ ਜੀ, ਇਹਦੀ ਵੀ ਸੱਠ ਇੰਚ ਹਾਈਟ ਆ। ਪਹਿਲਾਂ ਮਾਫੀ ਚਾਹੂੰ ਵੀ ਜਾਨਵਰ ਲਿਬੜੇ ਹੋਏ ਆ, ਸੁਬਾਹ ਦਾ ਟਾਈਮ ਹੈ, ਹਜੇ ਬੰਦੇ ਹੁਣ ਆਏ ਆ, ਸਫਾਈ ਹੌਲੀ ਹੌਲੀ ਹੋਊ ਤੇ ਇੱਕ ਬਲੌਗ ਆਪਾਂ ਸ਼ਾਮ ਨੂੰ ਵੀ ਪਾ ਦਾਂਗੇ। ਇੱਕ ਵਾਰ ਆ ਤਾਂ ਜਿਹੜਾ ਜਰੀਆ ਵੀ ਤੁਹਾਨੂੰ ਜਾਨਵਰਾਂ ਦਾ ਪਤਾ ਚੱਲ ਜੂ, ਜਿਹੜੀ ਚੀਜ਼ ਆ ਤੁਹਾਨੂੰ ਪਤਾ ਚੱਲ ਜੂ, ਬਾਕੀ ਕੁਆਲਿਟੀ ਤਾਂ ਤੁਸੀਂ ਆ ਕੇ ਸਾਹਮਣੇ ਦੇਖ ਹੀ ਲੈਣੀ ਹੈ। ਲਾਲ ਚੰਬੀ ਘੋੜੀ ਮੌਕੇ ਤੇ ਦੋਸਤੋ ਹਜੇ ਖਾਲੀ ਆ, ਸੱਠ ਇੰਚ ਹਾਈਟ ਆ, ਨੱਚਦੀ ਆ, ਸਵਾਰੀ ਦੀ ਪਾਸ ਸਾਊ ਠੰਡੀ ਆ, ਨੁਕਰੇ ਬੱਚੇ ਲੈਣ ਦੇ ਚਾਹਵਾਨ। ਤੇ ਉਸ ਤੋਂ ਬਾਅਦ ਇਹ ਢਾਈ ਸਾਲ ਦੀ ਵਛੇਰੀ ਆ, ਮੱਥੇ ਬਲੇਜ ਆ, ਮਗਰਲੇ ਦੋ ਪੈਰ ਚਿੱਟੇ ਤੇ ਮੂਹਰਲਾ ਥੋੜਾ ਜਿਹਾ ਚਿੱਟਾ, ਸੱਠ ਇੰਚ ਇਸ ਦੀ ਹਾਈਟ ਆ, ਤੋਰਾ ਤੂਰਾ ਇਹ ਚ ਵੀ ਬਾਕਮਾਲ, ਇਹ ਵੀ ਖਾਲੀ ਆ ਮੌਕੇ ਤੇ। ਤੇ ਇਹ ਵੀ ਢਾਈ ਕੁ ਸਾਲ ਦੀ ਵਛੇਰੀ ਆ, ਕੁਮੈਤ, ਮੱਥੇ ਪਟਾ, ਤਿੰਨ ਪੈਰ ਚਿੱਟਿਆਂ ਦੀ ਦੋਸਤੋ। ਇਹਦੀ ਉਨਾਹਠ ਪਲੱਸ ਹਾਈਟ ਆ ਤੇ ਇਹ ਜੈਰਾਜ ਤੋਂ ਮੇਟ ਹੋਈ ਹੋਈ ਆ। ਕੰਨ ਕੁੰਨ ਦੀ ਚੰਗੀ ਆ, ਮੱਥੇ ਬਲੇਜ ਆ, ਓਵਰਆਲ ਆਪਾਂ ਮੰਨੀਏ ਵੀ ਚੰਗੀ ਆ। ਆਹ ਹੋ ਗਈਆਂ ਦੋਸਤੋ ਵੱਡੀਆਂ ਘੋੜੀਆਂ। ਉਸ ਤੋਂ ਬਾਅਦ ਆਹ ਵਛੇਰਾ ਖੜਾ ਦੋਸਤੋ, ਸੁਪ੍ਰਭਾਤ ਦਾ ਪੋਤਾ, ਜੋਧੇ ਘੋੜੇ ਦਾ ਜੀ। ਤੇ ਆਹ ਨੁਕਰਾ ਵਛੇਰਾ, ਇਹ ਸੇਲ ਹੋਇਆ ਹੋਇਆ, ਹੰਸ ਦਾ ਸੀ ਬਹਿਬਲ ਵਾਲੇ ਦਾ। ਤੇ ਆਹ ਘੋੜੀ ਦੀ ਆਪਾਂ ਵਛੇਰੀ ਦੀ ਡਿਟੇਲ ਦੇਤੀ, ਪੰਦਰਾਂ ਕੁ ਮਹੀਨਿਆਂ ਦੀ ਕਾਲੀ ਚੰਬੀ ਆ, ਰੌਲੀ ਵਾਲੇ ਅਰਜਨ ਦੀ ਪੋਤੀ ਹੈ ਦੋਸਤੋ ਤੇ ਪਾਰਸ ਘੋੜੇ ਦੀ ਬੱਚੀ।
ਆਹ ਦੇਖੋ ਦੋਸਤੋ ਨੀਲੀ ਘੋੜੀ, ਉਮਰ ਇਹਦੀ ਵੀ ਤਿੰਨ ਕੁ ਸਾਲ ਹੀ ਹੋਈ, ਗਰਦਨ ਗੁਰਦਨ ਪਿੱਠ ਪੁੜਾ ਕਿੰਨਾ ਚੰਗਾ ਲੱਗਾ, ਕੰਨ ਕੰਡੀਸ਼ਨ ਦੀ ਚੰਗੀ ਆ ਤੇ ਬੰਦੇ ਨੂੰ ਦੇਖ ਕੇ ਬੋਲਦੀ ਵੀ ਹਣਕਦੀ ਆ। ਤੇ ਇਹ ਜੈਰਾਜ ਤੋਂ ਮੇਟ ਹੋਈ ਨੂੰ ਮੰਨ ਲਓ ਤਿੰਨ ਤਰੀਕ ਦੀ ਮੇਟ ਆ ਤੇ ਅੱਜ ਹੋ ਗਈ ਤਰੀਕ ਬਾਈ, ਵੀਹ ਕੁ ਦਿਨ ਮੇਟ ਹੋਈ ਨੂੰ ਹੋ ਗਏ। ਸੌ ਪਰਸੈਂਟ ਬਾਬਾ ਸੁੱਖ ਰੱਖੇ, ਇਹ ਗੱਭਣੀ ਨਿਕਲੂ। ਤੇ ਉਸ ਤੋਂ ਬਾਅਦ ਆਉਂਦੀ ਹੈ ਦੋਸਤੋ ਇਹ ਘੋੜੀ। ਪਹਿਲਾਂ ਮੈਂ ਨੀਲੀ ਬਾਰੇ ਦੱਸਦਾ, ਚਾਲ ਚੁਲ ਇਹ 'ਚ ਵੀ ਚੰਗੀ, ਬਾਲ ਭੁਰੀਆਂ ਸਾਫ ਆ, ਸੱਠ ਪਲੱਸ ਹਾਈਟ ਆ ਤੇ ਤੁਰਦੀ ਤੁਰਦੀ ਚੰਗੀ ਆ, ਜੈਰਾਜ ਤੋਂ ਮਿਲੀ ਹੈ। ਤੇ ਇਹ ਇਕਾਹਠ ਇੰਚ ਦੀ ਘੋੜੀ ਹੈ ਦੋਸਤੋ, ਮੱਥੇ ਬਲੇਜ ਤੁਸੀਂ ਦੇਖ ਲਿਆ ਕਿੰਨਾ ਚੰਗਾ, ਮਗਰਲੇ ਦੋ ਪੈਰ ਚਿੱਟੇ ਆ, ਬਾਡੀ ਬੁੱਡੀ ਤੇ ਭਾਰੀ। ਤੇ ਇਹਨੂੰ ਹੋ ਗਿਆ ਮੰਨ ਲਓ ਵੀਹ ਤਰੀਕ ਦੀ ਇਹ ਮੇਟ ਹੋਈ ਆ, ਇੱਕ ਮਹੀਨਾ ਦੋ ਦਿਨ ਜੈਰਾਜ ਤੋਂ ਮੇਟ ਹੋਈ ਨੂੰ, ਸੌ ਪਰਸੈਂਟ ਗੱਭਣ ਨਿਕਲੂ। ਇਹ ਤਾਂ ਆਪਾਂ ਇੱਕ ਅੱਧੇ ਦਿਨ ਚ ਚੈੱਕ ਹੀ ਕਰਾ ਦੇਣੀ ਆ, ਕੋਈ ਹੋਵੇ ਗੱਭਣ ਦਾ ਸੌਦਾ ਕਰਨ ਵਾਲਾ ਤਾਂ ਗੱਭਣ ਦਾ ਸੌਦਾ ਵੀ ਆਹ ਘੋੜੀ ਨਾ ਹੋ ਜੂ। ਤੇ ਉਸ ਤੋਂ ਬਾਅਦ ਇਹ ਅਵਲੱਖ ਦੇਖੋ, ਚਾਰ ਸਵਾ ਚਾਰ ਸਾਲ ਦੀ ਇਹ ਘੋੜੀ, ਤੁਰਦੀ ਤੁਰਦੀ ਇਹ ਵੀ ਬਾਕਮਾਲ ਆ, ਸੱਠ ਕੁ ਇੰਚ ਹਾਈਟ ਆ, ਚੰਗੀ ਆ ਬਾਡੀ ਬੂਡੀ ਦੀ ਤੇ ਇਹ ਖਾਲੀ ਆ ਮੌਕੇ ਤੇ। ਤੇ ਤਿੰਨ ਕੁ ਸਾਲ ਦੀ ਇਹ ਵਛੇਰੀ ਆ ਗਈ ਦੋਸਤੋ। ਮੈਂ ਸਾਈਡ ਤੋਂ ਮੈਂ ਬਾਡੀ ਦਿਖਾ ਦਾਂ ਤੁਹਾਨੂੰ, ਰੰਗ ਰੁੰਗ ਪੱਕਾ, ਗਰਦਨ ਗੁਰਦਨ ਚੰਗੇ, ਕੰਨ ਕੰਡੀਸ਼ਨ ਦੀ ਚੰਗੇ, ਸਿਰਫ ਮੱਥੇ ਤੇ ਮਾਰਕਿੰਗ ਦੀ ਗੱਲ ਕਰੀ ਤਾਂ ਸਿਰਫ ਮੱਥੇ ਫੁੱਲ ਫੁੱਲ ਆ, ਕੰਨ ਕੁੰਨ ਚੰਗਾ ਲੱਗਿਆ। ਇਹ ਦੋ ਤਰੀਕ ਦੀ ਜੈਰਾਜ ਤੋਂ ਮੀਟ ਹੋਈ ਹੋਈ। ਜਿਹੜੀਆਂ ਜੈਰਾਜ ਤੋਂ ਜਿਵੇਂ ਤਿੰਨੇ ਘੋੜੀਆਂ ਮੀਟ ਆ, ਤਿੰਨਾਂ ਦੀ ਵੀਡੀਓ ਪਈ ਹੈ, ਚੌਥੀ ਅੰਦਰਲੀ ਵਛੇਰੀ ਮੀਟ ਆ ਜੈਰਾਜ, ਚਾਰਾਂ ਦੀ ਫੋਟੋ ਵੀਡੀਓ ਮਿਲ ਜੂ। ਸੋ ਦੋਸਤੋ ਇਹ ਹੋ ਗਏ ਵੱਡੇ ਜਾਨਵਰ, ਹੁਣ ਆਉਂਦੇ ਆਪਾਂ ਬੱਚੀਆਂ ਤੇ। ਸਭ ਤੋਂ ਪਹਿਲਾਂ ਇਹ ਛੋਟੀ ਬੱਚੀ ਦੇਖੋ, ਇਹ ਆ ਰਾਜਰੂਪ ਦੀ, ਨੌ ਕੁ ਮਹੀਨੇ ਉਮਰ ਹੋਈ ਆ, ਬਲੇਜ ਹੋਇਆ, ਕੰਨ ਕੰਡੀਸ਼ਨ ਹੋਈ, ਇਹ ਸੂਆ ਰਾਜਰੂਪ। ਰਿਜ਼ਲਟ ਭਾਵੇਂ ਥੋੜੇ ਆਏ ਤੇ ਆਏ ਬਾਕਮਾਲ। ਤੇ ਇਹ ਰਾਜਰੂਪ ਦੀ ਬੱਚੀ ਨੌ ਮਹੀਨਿਆਂ ਦੀ, ਮੱਥੇ ਬਲੇਜ, ਤਿੰਨ ਪੈਰ ਚਿੱਟੇ। ਤੇ ਉਸ ਤੋਂ ਬਾਅਦ ਆਹ ਦੇਖੋ ਪੰਜ ਕਲਿਆਣੀ ਵਛੇਰੀ ਹੈ ਦੋਸਤੋ, ਚਾਰੇ ਪੈਰ ਇਹਦੇ ਚਿੱਟੇ ਆ, ਚੌਥਾ ਅੰਦਰਲੀ ਸਾਈਡੋਂ ਤੇ ਮੱਥੇ ਬਲੇਜ ਆ, ਕੰਨ ਕੁੰਨ ਬਹੁਤ ਜ਼ਿਆਦਾ ਚੰਗਾ, ਕੁੰਡੀ ਵਾਲਾ ਕੰਨ ਆ, ਗਰਦਨ ਬਹੁਤ ਜ਼ਿਆਦਾ ਬਰੀਕ ਆ। ਇਹ ਹੈਗੀ ਦਸ ਕੁ ਮਹੀਨਿਆਂ ਦੀ, ਹਾਈਟ ਹੂਟ ਇਹ ਵੀ ਚੰਗੀ ਕਰੂ, ਦੁੱਧ ਨੂੰ ਹੀ ਲਾਹ ਚੱਲੀ ਬੱਚੀ ਤੇ ਦੇਖ ਸਕਦੇ ਹੋ ਤੁਸੀਂ। ਉਸ ਤੋਂ ਬਾਅਦ ਇਹ ਵਛੇਰੀ ਕੁਮੈਤ ਦੇਖੋ ਜੀ, ਇਹਦਾ ਇੱਕ ਪੈਰ ਮਗਰਲਾ ਚਿੱਟਾ ਤੇ ਦੂਜਾ ਵੀ ਥੋੜਾ ਚਿੱਟਾ ਹੈਗਾ, ਨਵਾਏ ਤੇ ਪਤਾ ਚੱਲੂ, ਮੱਥੇ ਫੁੱਲ ਆ, ਰੰਗ ਕੁਮੈਤ ਆ ਇਹਦਾ। ਇਹ ਕਾਲੀ ਹੋ ਜਾਣੀ ਆ ਬੱਚੀ, ਇਹਨੇ ਕੁਮੈਤ ਰਹਿਣੇ ਜੀ। ਤੇ ਇਹ ਅਤੀ ਸੁੰਦਰ ਦੀ ਪੋਤੀ ਹੈ, ਕੇਸ਼ਰੀ ਆ ਘੋੜੇ ਦੀ। ਤੇ ਉਸ ਤੋਂ ਬਾਅਦ ਆ ਦੋ ਛੋਟੀਆਂ ਬੱਚੀਆਂ ਦੇਖੋ, ਆਹ ਹੈਗੀ ਸਾਢੇ ਚਾਰ ਮਹੀਨਿਆਂ ਦੀ ਕੁਮੈਤ ਬੱਚੀ, ਇਹਦੇ ਸਿਰਫ ਮੱਥੇ ਤੇ ਬਲੇਜ ਆ ਜੀ। ਤੇ ਇਹ ਪ੍ਰਭਾਤ ਦੀ ਪੋਤੀ ਜਾਫਰ ਘੋੜੇ ਦੀ ਆ। ਤੇ ਇਹ ਦੇਖੋ ਪੰਜ ਕਲਿਆਣੀ ਬੱਚੀ, ਬਹੁਤ ਚੰਗੀ ਬੱਚੀ ਆ, ਦੁੱਧੋਂ ਟੁੱਟੀ ਹੋਈ ਕਰਕੇ ਥੋੜੀ ਜਿਹੀ ਲਿੱਸੀ ਜ਼ਰੂਰ ਆ, ਪਰ ਕੰਨ ਕੁੰਨ ਵਾਲੇ ਪਾਸਿਓਂ ਤਾਂ ਸਿਰਾ ਹੀ ਲਾਇਆ ਪਿਆ, ਬਲੇਜ ਪੂਰਾ ਪਰਫੈਕਟ, ਗਰਦਨ ਪਤਲੀ ਬੱਚੀ ਦੋਸਤੋ। ਇਹ ਸਾਢੇ ਕੁ ਤਿੰਨ ਮਹੀਨਿਆਂ ਦੀ ਹੋਈ ਆ, ਕਾਲਾ ਰੰਗ ਆ, ਚਾਰੇ ਪੈਰ ਦੇਖ ਸਕਦੇ ਆ ਤੁਸੀਂ, ਚਾਰੇ ਪਰਫੈਕਟ ਚਿੱਟੇ ਆ, ਜਿਵੇਂ ਮਗਰਲੇ ਦੋਨੇ ਬਰਾਬਰ ਚਿੱਟੇ, ਮੂਹਰਲੇ ਦੋਨੇ ਬਰਾਬਰ ਚਿੱਟੇ, ਚੰਗੀ ਆ ਬੱਚੀ ਇਹ ਵੀ। ਤੇ ਉਸ ਤੋਂ ਬਾਅਦ ਇਹ ਆ ਗਈ ਜੈਸਮੀਨ ਜੀ, ਇਹਦਾ ਇੱਕ ਪੈਰ ਚਿੱਟਾ, ਮੱਥੇ ਤੇ ਬਲੇਜ ਆ।
ਕਾਲੀ ਹੋ ਜਾਣੇ ਨੇ ਵੀ ਦੁੱਧ ਨੂੰ ਹੀ ਲਾ ਕੇ ਜੀ। ਜੈਸਮੀਨ ਕੰਨ ਕੁੰਨ ਚੰਗਾ ਬਲੇਜ ਦੇਖ ਸਕਦੇ ਆ, ਬਹੁਤ ਚੰਗਾ ਬਲੇਜ ਆ, ਬਾਲ ਭਰੀਆਂ ਸਾਫ ਹੈ। ਕਾਲੇ ਬਾਦਲ ਘੋੜੇ ਦੀ ਆਲੀਸ਼ਾਨ ਦੀ ਆ, ਸਾਢੇ ਛੇ ਸੱਤ ਮਹੀਨਿਆਂ ਦੀ ਹੋਊਗੀ ਬੱਚੀ ਇਹ ਵੀ, ਤੇ ਇਹ ਵੀ ਚੰਗੀ ਆ। ਜਾਇਜ਼ ਰੇਟ ਤੇ ਦੋਸਤੋ ਇਹ ਸਾਰੀਆਂ ਬੱਚੀਆਂ ਹੀ, ਤੇ ਜਿਹੜਾ ਹੋਵੇ ਕੋਈ ਭਰਾ ਚਾਹਵਾਨ ਉਹ ਦੇ ਸਕਦਾ। ਤੇ ਆਹ ਨੀਲਾ ਮੱਝੂ ਕੇ ਲੈਣ ਦਾ ਵਛੇਰਾ ਨੀਲਾ ਹੋ ਚੱਲਿਆ ਜੀ, ਦੇਖ ਸਕਦੇ ਆ ਤੁਸੀਂ ਕੰਨ ਕੁੰਨ ਕਿੰਨਾ ਜ਼ਿਆਦਾ ਚੰਗਾ ਲੱਗਿਆ ਹੋਇਆ ਬੱਚੇ ਦੇ। ਤੇ ਆਹ ਦੇਖੋ ਸਾਰੇ ਵਾਲ ਇਹਦੇ ਨੀਲੇ ਹੋਣ ਲੱਗ ਗਏ, ਸਿਰਫ ਮੱਥੇ ਮਾਰਕਿੰਗ ਤਾਂ ਕਰੀਏ, ਮੱਥੇ ਫੁੱਲ ਆ ਉਹ ਵੀ ਵਿੱਚ ਹੀ ਰਲ ਜਾਣਾ, ਹੋਰ ਸਾਰਾ ਵਛੇਰਾ ਨੀਲਾ ਹੋ ਚੱਲਿਆ। ਕੰਨ ਕੰਡੀਸ਼ਨ ਗਰਦਨ ਵਾਲੇ ਪੱਖੋਂ ਤੇ ਆਹ ਸਾਰਾ ਦੇਖੀਏ ਆਪਾਂ ਸਾਰਾ ਨੀਲਾ ਹੋਣਾ ਬੱਚੇ। ਹਜੇ ਤਾਂ ਲੂਈ ਖੜੀ ਆ ਉੱਪਰ ਹਨਾ, ਲੂਈ ਲਾਹ ਕੇ ਉਦੋਂ ਬਾਅਦ ਚਿੱਟਾ ਹੋ ਜਾਣਾ, ਕੋਈ ਪੈਰ ਚਿੱਟਾ ਨਹੀਂ, ਸਿਰਫ ਮੱਥੇ ਤੇ ਫੁੱਲ ਫੁੱਲ ਆ। ਤੇ ਜਿਹੜੀ ਤੇ ਜਿਹੜੀ ਨੀਲੇ ਦੇ ਨਾਲ ਨੁਕਰੀ ਵਛੇਰੀ ਦੋਸਤੋ ਸੇਲ ਨਹੀਂ ਹੈਗੀ। ਉਸ ਤੋਂ ਬਾਅਦ ਆ ਤਰੇਹਠ ਇੰਚ ਦੀ ਨੁਕਰੀ ਘੋੜੀ ਆ ਦੋਸਤੋ, ਖਾਲੀ ਆ ਮੌਕੇ ਤੇ, ਤੇ ਇਹ ਵੀ ਸੇਲ ਆ। ਤੇ ਇੰਨੇ ਜਾਨਵਰ ਆਪਣੇ ਸੇਲ ਆ, ਤੇ ਇੱਕ ਵਛੇਰੀ ਹੋਰ ਸੇਲ ਖੜੀ, ਉਹ ਵੀ ਤੁਹਾਨੂੰ ਦਰਸ਼ਨ ਪਵਾ ਦਿੰਦੇ ਆ। ਫੂਲਨ ਦੇ ਵੀ ਇਹ ਖੜਾ ਗੁਰਦਿੱਤਾ ਜੀ, ਚੌਵੀ ਪੱਚੀ ਮਹੀਨੇ ਉਮਰ ਹੋਈ ਆ, ਪੈਂਹਠ ਪਲੱਸ ਹੋਇਆ ਖੜਾ, ਵਿਜੇ ਰਾਜ ਦਾ ਦਿਲਬਾਗ ਦਾ ਪੋਤਾ। ਤੇ ਇਹ ਵਛੇਰਾ ਹੈਗਾ ਹਰਸ਼ਵਰਧਨ ਦਾ ਪੋਤਾ, ਚੌਕੜਾ ਮੂੰਹ ਹਜੇ ਘੱਲਾਂ ਵਾਲੇ, ਦੂਜਾ ਹਰਸ਼ਵਰਧਨ ਦਾ ਪੋਤਾ, ਚੇਤਕ ਘੋੜਾ ਪੀਟੀ ਵਾਲੇ ਵਾਲਾ ਉਹਦਾ ਬੱਚਾ, ਕੁੰਡੀ ਵਾਲਾ ਕੰਨ, ਦੋ ਵਾਰ ਚਿੱਟੇ ਆ। ਤੇ ਇਹ ਵਛੇਰੀ ਦੇਖੋ ਢਾਈ ਸਾਲ ਦੀ, ਇਕਾਹਠ ਇੰਚ ਹਾਈਟ ਆ, ਜੈਰਾਜ ਤੋਂ ਇਹ ਵੀ ਮੀਟ ਆ, ਚਾਰ ਤਰੀਕ ਦੀ ਇਹ ਮੀਟ ਆ। ਕੰਨ ਕੁੰਨ ਚੰਗਾ ਨੀਲੀ ਬੱਚੀ ਜੈਰਾਜ। ਤੇ ਹੁਣ ਤੁਹਾਨੂੰ ਦਰਸ਼ਨ ਪਵਾ ਦਈਏ ਜੈਰਾਜ ਦੇ। ਇਹ ਆ ਜੈਰਾਜ। ਤੇ ਦੋਸਤੋ ਤੁਹਾਨੂੰ ਡਿਟੇਲ ਦੇਤੀ ਸਾਰੀ, ਤੇ ਨੰਬਰ ਕਰ ਲਿਓ ਨੋਟ ਬਾਹਠ ਤਿੰਨ ਸੌ ਇਕਾਨਵੇਂ ਚੁਰੰਜਾ ਪੰਜ ਸੌ ਚੁਤਾਲੀ ਅਠਾਨਵੇਂ ਪੰਜ ਸੌ ਪਚਵੰਜਾ ਉਨਾਨਵੇਂ ਜ਼ੀਰੋ ਸਤਾਰਾਂ। ਤੇ ਆਹ ਦੋ ਨੰਬਰ ਆ, ਦੇਖ ਸਕਦੇ ਆ। ਤੇ ਬਾਕੀ ਮਿਲਦੇ ਆ ਜਲਦ ਨਵੀਂ ਵੀਡੀਓ ਨਾਲ, ਬਹੁਤ ਬਹੁਤ ਧੰਨਵਾਦ। ਵਿਜੇ ਰਾਜ ਦਾ ਦੋਸਤੋ ਦਿਲਬਾਗ ਦਾ ਪੁੱਤ, ਚੌਵੀ ਪੱਚੀ ਮਹੀਨੇ ਉਮਰ ਹੋਈ ਆ, ਬਾਡਾ ਬੁੱਢਾ ਵੱਡੇ ਘੋੜਿਆਂ ਨਾਲ ਵੀ ਜ਼ਿਆਦਾ ਬਣਾ ਕੇ ਪੈਂਹਠ ਪਲੱਸ ਹੋਇਆ ਪਿਆ। ਆ ਕੇ ਦੇਖ ਸਕਦੇ ਹੋ ਤੁਸੀਂ ਬਾਡੀ ਵਾਲੇ ਪੱਖੋਂ, ਮਜ਼ਬੂਤੀ ਵਾਲੇ ਪੱਖੋਂ, ਬਾਬਾ ਲੰਮੀ ਉਮਰ ਬਖਸ਼ੇ, ਵੱਡਾ ਘੋੜਾ ਬਣ ਕੇ ਦਿਖਾਊਗਾ। ਤੇ ਪਿਓ ਦਾ ਇੰਡੀਆ ਦਾ ਟੌਪੈਸਟ ਘੋੜਾ ਮੰਨਿਆ ਗਿਆ ਸੱਤਰ ਇੰਚ ਵਾਲਾ। ਤਾਂ ਬਾਕੀ ਤੁਸੀਂ ਵੀ ਕਮੈਂਟਾਂ 'ਚ ਜ਼ਰੂਰ ਦੱਸਿਓ ਕਿਵੇਂ ਦਾ ਬਣੂ। ਕੰਨ ਕੁੰਨ ਵਾਲੇ ਪਾਸੇ ਵੀ ਸੁਨੱਖਾ ਬੱਚਾ, ਸੁੰਬ ਸੁੰਬ ਬਹੁਤ ਡਬਲ ਆ, ਹਿੱਕ ਹੁੱਕ ਸਾਰੀ ਦੇਖ ਸਕਦੇ ਹੋ ਤੁਸੀਂ। ਪੈਂਹਠ ਪਲੱਸ ਚਾਹੇ ਆ ਕੇ ਮਿਲ ਲਿਓ, ਕਹਿਣ ਵਾਲੀ ਗੱਲ ਨਹੀਂ, ਸਕੇਲ ਵਾਲਾ ਤਾਂ ਪੈਂਹਠ ਆ, ਕਹਿਣ ਨੂੰ ਤਾਂ ਭਾਵੇਂ ਸਟਾਰਟ ਕਹੀ ਚੱਲੀਏ ਆਪਾਂ।